SSP ਸਾਹਿਬ ਡਾਕਟਰ ਅਖਿਲ ਚੌਧਰੀ IPS ਉਹ ਯੋਧ ਨਸ਼ਾ ਵਿਰੁੱਧ ਕੈਂਪੇਨ ਹੈਟ ਡਿਸਟ੍ਰਿਕਟ ਪੁਲਿਸ ਜੋ ਲਗਾਤਾਰ ਕੰਮ ਕਰ ਰਹੀ ਹੈ ਸੋ ਇਹਦੇ ਵਿੱਚ ਸਾਡੀ CIA ਮਲੋੜ ਟੀਮ ਨੇ ਦੋ ਇੱਕ ਬਹੁਤ ਹੀ ਮਹੱਤਵਪੂਰਨ ਰਿਕਵਰੀਜ਼ ਕੀਤੀਆਂ ਜੀ ਪਹਿਲੀ ਰਿਕਵਰੀ ਬਾਰੇ ਮੈਂ ਦੱਸ ਦਵਾਂ ਜੀ 500 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਇੱਕ ਮੈਟਰ ਦੇ ਵਿੱਚ ਜੋ PS ਗਿੱਦੜਬਾਹ ਏਰੀਆ ਦੇ ਵਿੱਚ FIR ਰਜਿਸਟਰ ਕੀਤੀ ਹੈ ਜੀ ਅਸੀਂ FIR ਨੰਬਰ no. 89 ਅੰਡਰ ਸੈਕਸ਼ਨ 21C ਐਂਡ DPS ਜੀ ਇਹਦੇ ਵਿੱਚ ਲਗਾਤਾਰ ਅਪਰੋਕਸੀਮੇਟਲੀ 1 ਮੰਥ ਤੋਂ ਸਾਡੀ ਟੀਮਸ ਉੱਤੇ ਸਰਵੇਲੈਂਸ ਕਰ ਰਹੀਆਂ ਸੀ ਸੋ ਜਦੋਂ ਹੀ ਇੱਕ ਪਿੰਨ ਪੁਆਇੰਟਡ ਸਪੈਸਿਫਿਕ ਇਨਫੋਰਮੇਸ਼ਨ ਜਦੋਂ ਮਿਲਦੀ ਹੈ ਸਾਡੀ ਟੀਮ ਨੂੰ ਸਾਡੀ ਟੀਮ ਰੇਡ ਕਰਦੀ ਹੈ ਤਾਂ ਉੱਥੇ ਤਿੰਨ ਅਕਿਊਜ਼ ਜਿਹੜੇ ਐਪ੍ਰੀਹੈਂਡ ਕੀਤੇ ਗਏ ਸੋ ਉਹਨਾਂ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਸ਼ੇਰਾ ਇਹ ਜੋ ਰਹਿਣ ਵਾਲਾ ਹੈ ਵਿਲੇਜ ਥੇੜੀ ਤਹਿਸੀਲ ਗੱਦੜਵਾਹਾ ਤੇ ਦੋ ਜੋ ਲੜਕੇ ਹੈ ਗੁਰਲਾਲ ਸਿੰਘ ਲਾਲੀ ਪੁੱਤਰ ਸਵਰਨ ਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਤੇ ਦੂਸਰਾ ਜੀ ਮਨਜਿੰਦਰ ਸਿੰਘ ਮਨੀ ਪਿੰਡ ਭਗਵਾਨਪੁਰਾ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਸੋ ਇਹ ਦੋਨੋਂ ਲੜਕੇ ਹੈ ਜੋ ਇਹ ਆਪਣੇ ਹੀਰੋਇਨ ਦਾ ਕੌਂਟਰਾ ਬੈਂਡ ਸੋ ਹਰਪ੍ਰੀਤ ਨੂੰ ਦੇਣਾ ਸੀ ਤਾਂ ਉਸ ਵਕਤ ਜਦੋਂ ਇਨਫਾਰਮੇਸ਼ਨ ਮਿਲਦੀ ਹੈ ਤਾਂ ਪੁਲਿਸ ਨੇ ਸਵਿਫਟਲੀ ਐਕਸ਼ਨ ਕਰਦੇ ਹੋਏ ਤਾਂ ਉਹਨਾਂ ਨੂੰ ਐਪਰੀਹੈਂਡ ਕਰ ਲਿਆ ਸੋ ਇੱਕ ਜੋ ਸੈਕੰਡ ਜਿਹੜਾ ਮੁਕਦਮਾ ਸੀ ਰਜਿਸਟਰ ਕੀਤਾ ਜੀ ਉਹ ਹੈ ਐਫ ਆਈ ਆਰ ਨੰਬਰ 123 ਪੀਐਸ ਸਦਰ ਮੁਕਸਰਦ ਕੀਤੀ ਗਈ ਹੈ ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕੀ ਹੈ ਕਿ ਪੁਲਿਸ ਟੀਮ ਨੂੰ ਜਿਵੇਂ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਸੋਰਸਸ ਤੋਂ ਕੰਟਰੋਲਡ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ ਸੋ ਇਹਦੇ ਵਿੱਚ 1.5 ਕੇਜੀ ਆਪੀਐਮ ਰਿਕਵਰ ਹੋਈ ਹੈ ਤੇ ਇਹਦੇ ਵਿੱਚ ਇੱਕ ਸਵਿਫਟ ਕਾਰ ਤੇ ਦੋ ਅਕਿਊਜ਼ ਅਰੈਸਟ ਕੀਤੇ ਗਏ ਸੋ ਅਕਿਊਜ਼ ਦੀ ਇਨਫੋਰਮੇਸ਼ਨ ਹੈ ਜੀ ਗੌਰਵ ਨਾਰੰਗ ਪੁੱਤਰ ਰਾਜਕੁਮਾਰ ਇਹ ਹੈ ਜੋ ਮੁਕਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇੱਕ ਹੈ ਜੀ ਲੜਕਾ ਸੁਖਵਿੰਦਰ ਸਿੰਘ ਅਬੂਰ ਰੋਡ ਮੁਕਸਰ ਦਾ ਰਹਿਣ ਵਾਲਾ ਸੂਏ ਦੇ ਵਿੱਚ ਜੋ ਰਿਕਵਰੀ ਹੈ 1.5 ਕੇਜੀ ਹਿਰੋਇਨ ਔਰ ਇੱਕ Maruti Swift ਕਾਰ PB30 ਬੀਅਰਿੰਗ ਨੰਬਰ ਹੈ ਉਹ ਕੀਤੀ ਗਈ ਹੈ ਸੋ ਮੈਂ ਸਾਡੀ ਟੀਮ ਨੂੰ ਹੀ ਸ਼ਲਾਘਾ ਕਰਨਾ ਚਾਹੁੰਦਾ ਜੀ ਐਸਐਸਪੀ ਸਾਹਿਬ ਦੀ ਗਾਈਡੈਂਸ ਪਲੱਸ ਸਾਡੇ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਹੇਟ ਜੋ ਸਾਡੀ ਟੀਮਸ ਲਗਾਤਾਰ ਵਰਕ ਕਰ ਰਹੀ ਹੈ ਉਹਦੇ ਵਿੱਚ ਸਕਸੈਸਫੁਲ ਜੋ ਇਨਫੋਰਮੇਸ਼ਨ ਜਿਵੇਂ ਸਾਨੂੰ ਮਿਲਦੀ ਹੈ ਉਤੇ ਨਾਲ ਦੀ ਨਾਲ ਪੁਲਿਸ ਐਕਸ਼ਨ ਕੀਤਾ ਜਾਂਦਾ ਸੋ ਪਬਲਿਕ ਨੂੰ ਵੀ ਇਹੀ ਮੈਸੇਜ ਰਹੂਗਾ ਕਿ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ ਇੱਕ ਸੋਸ਼ਲ ਮੈਨਸ ਜੋ ਫੈਲਿਆ ਹੋਇਆ ਹੈ ਪੰਜਾਬ ਦੇ ਵਿੱਚ ਉਹਨੂੰ ਕਵਰ ਕਰਨ ਲਈ ਪੁਲਿਸ ਦਾ ਸਹਿਯੋਗ ਦੇਣ ਤੇ ਇਹਦੇ ਵਿੱਚ ਦੋ ਜਿਹੜੇ ਹੈਲਪਲਾਈਨ ਨੰਬਰ ਸਾਡੇ ਮੁਖਸਰ ਸਾਹਿਬ ਦਾ ਕੰਟਰੋਲ ਰੂਮ ਪਲੱਸ ਇੱਕ ਸੇਫ ਪੰਜਾਬ ਜਿਹੜੀ ਹੈਲਪਲਾਈਨ ਹੈ ਉਹਦਾ ਵੀ ਨੰਬਰ ਅਸੀਂ ਪ੍ਰੈਸ ਬਾਈਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਤਾ ਹੈ ਸੋ ਪਬਲਿਕ ਨੂੰ ਇਹੀ ਅਪੀਲ ਹੈ ਕਿ ਇਸ ਕੈਂਪੇਨ ਚ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਦਿਓ ਸੋ ਅਸੀਂ ਰਲ ਮਿਲ ਕੇ ਜੋ ਹੈ ਇੱਕ ਡਰਗ ਫ੍ਰੀ ਪੰਜਾਬ ਦਾ ਜੋ ਏਮ ਲੈ ਕੇ ਚੱਲੇ ਹੋਏ ਆ ਉਹਦੇ ਤਹਿਤ ਅਸੀਂ ਕੰਮ ਕਰ ਰਹੇ ਹਾਂ